ਇੱਕ ਆ ਥੋੜਾ ਸਾਈਡ ਦਾ ਜੀ ਇਹਨਾਂ ਨੇ
ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਆ ਜੀ, ਮੈਂ ਰੋਡਵੇਜ਼ ਤੇ ਡਰਾਈਵਰ ਹਾਂ ਜੀ ਫਿਰੋਜ਼ਪੁਰ ਡਿਪੂ 'ਚ। ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾੜਾ ਸੀ, ਦਸਤੇ ਸੀ ਇਹਨਾਂ ਕੋਲੇ, ਇਹ ਅੱਠ ਦਸ ਜਣੇ ਸੀਗੇ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆਹ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ, ਹੁਣ ਸਾਡੇ ਬੰਦਿਆਂ ਦੇ ਫੇਰ ਗਲ ਪੈ ਗਏ।
ਨੰਬਰ ਪਲੇਟ ਅੜੀ, ਉਹਨਾਂ ਕਿਹਾ ਤੇਰਾ ਨਾ ਨੁਕਸਾਨ ਭਰਦੇ ਨੇ ਅਸੀਂ, ਤੋਂ ਰਾੜਾ ਲੈ ਕੇ ਦਸ ਪੰਦਰਾਂ ਮੁੰਡੇ ਆਏ ਨੇ, ਤੋਂ ਵਿਚਾਰੇ ਨੂੰ ਕੁੱਟ ਕੁੱਟ ਕੇ ਭਜਾ ਨੇ। ਯਾਰ ਉਹ ਜਿਹੜਾ ਕਹਿੰਦਾ ਨੰਬਰ ਪਲੇਟ ਟੁੱਟੀ, ਜਿਹੜਾ ਤੇ ਨੁਕਸਾਨ ਹੋਇਆ ਅਸੀਂ ਭਰ ਦਿੰਦੇ ਹਾਂ।
ਮੈਂ ਕਿਹਾ ਅਸੀਂ ਕਿਹਾ, ਮੈਂ ਵੀ ਕਿਹਾ, ਮੇਰੇ ਗਲ ਪੈ
ਇੱਕ ਆ ਥੋੜਾ ਸਾਈਡ ਦਾ ਜੀ ਇਹਨਾਂ ਨੇ
ਕੁਲਦੀਪ ਸਿੰਘ ਆ ਜੀ, ਮੈਂ ਰੋਡਵੇਜ਼ ਤੇ ਡਰਾਈਵਰ ਹਾਂ ਜੀ ਫਿਰੋਜ਼ਪੁਰ ਡਿਪੂ 'ਚ। ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾੜਾ ਸੀ, ਦਸਤੇ ਸੀ ਇਹਨਾਂ ਕੋਲੇ, ਇਹ ਅੱਠ ਦਸ ਜਣੇ ਸੀਗੇ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆਹ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ, ਹੁਣ ਸਾਡੇ ਬੰਦਿਆਂ ਦੇ ਫੇਰ ਗਲ ਪੈ ਗਏ।
ਨੰਬਰ ਪਲੇਟ ਅੜੀ, ਉਹਨਾਂ ਕਿਹਾ ਤੇਰਾ ਨਾ ਨੁਕਸਾਨ ਭਰਦੇ ਨੇ ਅਸੀਂ, ਤੋਂ ਰਾੜਾ ਲੈ ਕੇ ਦਸ ਪੰਦਰਾਂ ਮੁੰਡੇ ਆਏ ਨੇ, ਤੋਂ ਵਿਚਾਰੇ ਨੂੰ ਕੁੱਟ ਕੁੱਟ ਕੇ ਭਜਾ ਨੇ। ਯਾਰ ਉਹ ਜਿਹੜਾ ਕਹਿੰਦਾ ਨੰਬਰ ਪਲੇਟ ਟੁੱਟੀ, ਜਿਹੜਾ ਤੇ ਨੁਕਸਾਨ ਹੋਇਆ ਅਸੀਂ ਭਰ ਦਿੰਦੇ ਹਾਂ।
ਮੈਂ ਕਿਹਾ ਅਸੀਂ ਕਿਹਾ, ਮੈਂ ਵੀ ਕਿਹਾ, ਮੇਰੇ ਗਲ ਪੈ।